ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਤੇ ਅੱਜ ਦੀ ਰਾਤ ਸਾਡੀ ਹਸਪੀਟਲ ਤੇ ਨਾ ਨੀਂਦ ਆਉਣ ਡਈ ਆ
ਨੀਂਦ ਕਿੱਥੇ ਆਉਣੀ?
ਤੇ ਚਾਅ ਜਿਹਾ ਵੀ ਛੇਤੀ ਛੇਤੀ ਛੋਟੂ ਆਵੇ, ਤਾਂ ਛੋਟੂ ਆਊ ਸੁਬਾਹ।
ਐਕਸਾਈਟਮੈਂਟ ਬੜੀ ਹੈ। ਹਾਂਜੀ।
ਤੇ ਹੁਣ ਅਸੀਂ ਬੈਠੇ ਆ, ਇਹ ਵਕਤ ਪੂਰੀ ਸੁੰਨ ਪਈ ਹੈ, ਵੇਖੋ ਬਾਹਰ ਹਨੇਰਾ। ਬਾਕੀ ਤੁਹਾਨੂੰ ਜੋ ਵੀ ਅਪਡੇਟ ਹੋਊ ਸਵੇਰੇ ਮਿਲੂਗੀ।
ਸਵੇਰੇ ਖੁਸ਼ਖਬਰੀ ਆਊਗੀ।
ਹਾਂ, ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਕੱਲ੍ਹ ਨੂੰ ਵਲੌਗ ਫਿਰ।
ਹੂੰ।
Okay,
bye, tata.
good night.
ਸੋ ਸੋ ਟਾਈਮ ਬੜਾ ਹੋ ਗਿਆ।
Good morning ਜੀ, ਹੁਣ ਹੋ ਗਈ ਸਵੇਰ ਤੇ ਸਾਡੀਆਂ ਬੂਥੀਆਂ ਵੇਖੋ, ਧੋਤੀ ਵੀ ਨਹੀਂ ਮੈਂ ਸਵੇਰ ਦੀ। ਚਾਹ ਪੀ ਲਈ ਉਦਾਂ ਦੋ ਵਾਰੀ, ਦੋ ਵਾਰੀ ਨਹੀਂ ਸੱਚ, ਦੋ ਗਲਾਸੀਆਂ, ਤੇ ਬੂਥਾ ਨਹੀਂ ਧੋਤਾ। ਜਿੰਨੇ ਦਿਨ ਇੱਥੇ ਰਹਿਣਾ ਇੱਦਾਂ ਰਹਿਣਾ ਹੁਣ। ਤੇ ਬਾਕੀ ਜਨਤਾ ਲੇਟੇ ਮਾਰਨ ਡਈ। ਇਹ ਨਹਾ ਧੋ ਕੇ ਮੈਡਮਾਂ ਪਹਿਲਾਂ ਹੀ ਬਹਿ ਗਈਆਂ।
ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਮੈਡਮ ਆ ਪਈ, ਤਿਆਰੀਆਂ ਜਾਂ ਬਸ ਹੁਣ।
ਹਮ, ਮੈਡਮ ਨੂੰ ਨੀਂਦ ਨਹੀਂ ਆਈ ਸਾਰੀ ਰਾਤ।
ਹੈਂ, ਖੁਸ਼ੀ ਹੋਣ ਡਈ, ਘਬਰਾਹਟ ਹੋਣ ਡਈ?
ਹੁਣ ਮੈਂ ਸੌਂ ਖੁਸ਼ੀ ਹੋਣੀ, ਖੁਸ਼ੀ ਹੋਣੀ।
ਹੂੰ, ਖੁਸ਼ੀ ਹੋਣ ਡਈ। ਠੀਕ ਹੈ, ਘਬਰਾਉਣਾ ਨਹੀਂ ਬਿਲਕੁਲ ਵੀ।
ਘਬਰਾਹਟ ਕਿਹੜੀ ਗੱਲੋਂ ਹੋਣੀ? ਨਹੀਂ ਨਹੀਂ,
ਹੂੰ,
ਘਬਰਾਹਟ ਕਿਹੜੀ ਗੱਲੋਂ ਹੋਣੀ, ਖੁਸ਼ੀ ਹੋਣੀ ਸਗੋਂ ਕਿ ਜਿਉਂ ਜਿਉਂ ਟਾਈਮ ਲਾਗੇ ਆਈ ਜਾਣ ਡਿਆ।
ਆਹੋ, ਟੈਨਸ਼ਨ ਨਹੀਂ ਲੈਣੀ ਕਾ।
ਠੀਕ ਆ ਜੀ।
ਉਹ ਕਾਕੇ ਦੀ ਭੂਆ, ਹੱਥ ਖੜਾ ਕਰ, ਪਤਾ ਲੱਗ ਜੇ ਕਿਹੜੀ ਭੂਆ।
ਨਿੱਕੀ ਜਿਹੀ ਤੇ ਹੈਗੀ, ਲੱਭਦੀ ਵੀ ਨਹੀਂ।
ਉਹ ਕਾਕੇ ਦੀ ਤਾਈ, ਤਾਈ ਅੰਮਾ,
ਓਏ,
ਪਿਆ ਦਾ ਵੱਡਾ ਭਾਈ,
ਵੱਡਾ ਭਾਈ, ਵੱਡਾ ਭਾਈ, ਵੱਡਾ ਭਾਈ, ਵੱਡਾ ਭਾਈ।
ਨਿੱਕਾ ਜਿਹਾ ਆਉਣ ਵਾਲਾ ਗੋਲਟੂ ਜਿਹਾ।
ਉਹਦੇ ਕੀ ਜਿੱਡਾ ਹੋਣਾ ਬਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਖੁਸ਼ਖਬਰੀ ਆਉਣ ਵਾਲੀ ਆ ਤੇ ਸਾਰਿਆਂ ਨੂੰ ਬੜਾ ਹੀ ਐਕਸਾਈਟਮੈਂਟ ਸੀ ਕਿ ਬੜੀ ਸ- ਬੇਸਬਰੀ ਤੋਂ ਇੰਤਜ਼ਾਰ ਸੀ ਸਾਰਿਆਂ ਨੂੰ। ਤੇ ਹੁਣ ਸਾਰੇ ਵੇਟਿੰਗ 'ਚ ਬੈਠੇ ਆ। ਭੂਆ ਤੇ ਮੁੰਡੇ ਦੀ ਤਾਈ।
ਭੂਆ ਵਾ, ਨਿੱਕੀ ਵੀ ਵੱਡੀ ਵੀ।
ਆ ਮੁੰਡੇ ਦੀ ਤਾਈ ਪਾਠ ਦੇ ਕਰਨ।
ਆਂਦੀ ਹੋ ਕੇ ਮੂੰਹ ਨਹੀਂ ਆਇਆ।
ਤੇ ਆ ਚਾਚੀ।
ਸਤਿ ਸ਼੍ਰੀ ਅਕਾਲ।
ਤੇ ਉਹ ਆ ਚਾਚੂ।
ਤੇ ਨਿੱਕੇ ਭੈਣ ਭਰਾ ਇਹ ਵੀ ਖੇਡਦੇ ਤੇ ਆ ਜੇ ਤਾਈ
ਤੇ ਮੁੰਡੇ ਤੇ ਕਾਕੇ ਦਾ ਪਿਓ ਹੋਣ ਡਿਆ ਨਰਵਸ।
ਤੇ ਕਾਕਾ ਜੀ ਦਾ ਪਾਪਾ ਜੀ ਇਹ ਥੋੜੇ ਨਰਵਸ ਜਿਹੇ ਫੀਲ ਕਰਦੇ ਆ।
ਹੂੰ, ਹੁੰਦਾ ਹੀ ਆ।
ਹੁੰਦਾ ਹੁੰਦਾ, ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ।
ਹਾਂ, ਇਧਰ ਬਿਲਕੁਲ,
ਹਾਂ, ਬਹੁਤ ਤੁਸੀਂ ਇੱਥੇ ਹੈਂ।
ਕੋਈ ਗੱਲ ਨਹੀਂ,
ਹਾਂ,
ਕੋਈ ਨਹੀਂ ਬੈਠੇ।
ਬਾਕੀ ਅਜੇ ਲੈ ਕੇ ਗਏ ਚਾਚੀ ਨੂੰ ਅੰਦਰ ਤੇ ਦੱਸ ਦਿੰਦੇ ਆ।
ਵਿਕਰਮ ਆ ਗਿਆ।
ਆ ਵੇਖੋ ਕਿੱਦਾਂ ਲਾਈਨ ਲੱਗੀ ਆ। ਤਾਈ ਤਾਇਆ ਉਹ ਬੈਠੇ, ਬਾਕੀ ਆ ਬੈਠੇ ਤੇ ਮੰਨਾ ਭਲਵਾਨ ਪੌੜੀਆਂ 'ਚ ਬੈਠਾ ਨੇ ਵੀਡੀਓ ਬਣਾਉਣੀ ਹੈ। ਅਸੀਂ ਡਰਦੇ ਇੱਥੇ ਬੈਠੇ ਆ ਕਿਉਂਕਿ ਜ਼ਿਆਦਾ ਜਣੇ ਵੇਖ ਕੇ ਫਿਰ ਮੈਡਮ ਗਾਲਾਂ ਕੱਢਦੀ ਆ, ਤੇ ਆਪਾਂ ਇੱਦਾਂ ਲਾਈਨ ਬਣਾ ਕੇ ਬੈਠੇ ਆ ਤੇ ਸਬਰ ਕਿਸੇ ਕੋ ਨਹੀਂ ਹੁੰਦਾ ਵੀ ਛੇਤੀ ਛੇਤੀ ਹੁਣ ਆ ਜਾਏ ਸਹੀ। ਮੰਨੋ ਕੀ ਫੀਲਿੰਗ ਆ?
ਮੈਂ ਕਿਹਾ ਹੁਣ ਤੇ ਅਸੀਂ ਇੱਧਰ ਉੱਧਰ ਦੀਦੀ ਨਾਲ ਸਲਾਹ ਕਰਨ ਡਈ ਸੀ, ਮੈਂ ਕਿਹਾ ਇੱਧਰ ਇੱਧਰ ਬੈਠੀਆਂ ਤੇ ਜਦੋਂ ਕਾਕਾ ਆਉਣਾ ਉਦੋਂ ਭਾਵੇਂ ਸਾਰੇ ਮੂੰਹ ਚੁੱਕ ਕੇ ਉੱਥੇ ਚਲ ਜਾਣ ਤੇ ਗਾਲਾਂ ਉਦੋਂ ਪੈ ਜਾਣੀਆਂ।
ਕੋਈ ਨਹੀਂ, ਗਾਲਾਂ ਖਾ ਲਾਂਗੇ ਕਾਕੇ ਕਰਕੇ।
ਉਦੋਂ ਸਾਨੂੰ ਚੇਤਾ ਭੁੱਲ ਜਾਣਾ ਵਾ ਵੀ ਸਾਨੂੰ ਮਨਾ ਕੀਤਾ।
ਆਹੋ। ਭੂਆ ਕੀ ਫੀਲਿੰਗ? ਭੂਆ ਤੇਰੀ ਕੀ ਫੀਲਿੰਗ ਆ?
ਮੇਰੀ ਫੀਲਿੰਗ ਬਹੁਤ ਵਧੀਆ, ਬੜੀ ਖੁਸ਼ੀ ਆ,
ਹੈਂ?
ਕਹ ਫੀਲਿੰਗਾਂ ਕੰਬਣ ਡੀਆਂ।
ਪਰਮਾਤਮਾ ਬੜੇ ਚਿਰ ਬਾਅਦ ਸੁਣੀ।
ਹਾਂ
ਨਹੀਂ, ਏਦਾਂ ਕਹੋ ਫੀਲਿੰਗਾਂ ਕੰਬਣ ਡੀਆਂ।
ਆਹ
ਦੱਸੀ ਦੱਸੀ ਦੱਸੀ।
ਇਹ ਅਰਮਾਨ ਸਿੰਘ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਨ ਕੀ ਕੀ ਫੀਲਿੰਗ ਆ ਤੇਰੀ?
ਬੜੀ ਵਧੀਆ ਵਾ, ਮੈਂ ਤੇ ਮੇਰੇ ਪਾਪਾ ਹੋ ਗਏ।
ਵੀਰੇ, ਉਹ ਬਹੁਤਾ ਹੀ ਰੌਲਾ ਬੋਲੀ ਜਾਂਦਾ।
ਲਓ ਜੀ, ਹੁਣ ਆਪਾਂ ਕੱਟਾਂਗੇ ਕੇਕ ਕਾਕੇ ਦਾ। ਤਾਈ ਲੈ ਕੇ ਆਈ ਆ ਬੜੀਆਂ ਰੀਝਾਂ ਨਾਲ।
ਨਹੀਂ ਨਹੀਂ ਨਹੀਂ,
ਆ ਮੁੰਡੇ ਦੀ ਮਾਮੀ,
ਪੁੱਤੂ ਨਾ, ਨਾ ਪੁੱਤੂ, ਨਾ ਪੁੱਤੂ, ਖੁਸ਼ੀ ਹੁੰਦੀ ਪੁੱਤ। ਅੱਛਾ, ਦੇ ਦੇ ਮੇਰੇ ਪੁੱਤ। ਹਾਂ, ਪਾਪਾ ਨੂੰ ਵਿਖਾ ਦੇ, ਵਿਖਾ ਦਿੰਦੇ ਆ, ਮਾਮੂ ਆ ਉਹਦੇ ਵਿਖਾਉਂਦੇ।
ਆ ਮੁੰਡੇ ਦਾ ਮਾਮੂ।
ਸੁਮਨ ਸੁਮਨ ਠੀਕ ਹੈ, ਉਹਦਾ ਵਲੌਗ ਲੈ ਲਿਓ ਵਿੱਚ।
ਚੁੱਕ ਕੇ ਸੋਨੇ ਆਪ ਮਾੜਾ ਜਿਹਾ ਹੱਥ ਰੱਖ ਕੇ ਕਟਾ ਲਾ ਤੂੰ।
ਠੀਕ ਆ, ਤੁਸੀਂ ਕਟਾਇਆ ਭਾਜੀ?
ਇਹ ਸੁਮਨ।
ਚੱਲ ਸੁਮਨ, ਉਹ ਫੜ, ਸੁਮਨ ਦੇ ਲਾਗੇ ਕਰ ਦਿੰਦੇ ਆ। ਕਾਕਾ ਲੈ ਕੇ ਆ ਆਪਣਾ।
ਹੂੰ,
ਕਾਕਾ ਲੈ ਕੇ ਆ ਤੇ ਕੱਟੋ।
ਕਾਕਾ ਲਿਆਉਣਾ?
ਤੇ ਕਾਕਾ ਹੀ ਲਿਆਉਣਾ ਹੋਰ ਕਾਕੇ ਦਾ ਪਾਪਾ ਤੇ ਲੱਗ ਗਈ ਆ ਮੇਰੇ।
ਤੁਸੀਂ ਆਪ ਹੀ ਆ ਜਾਓ।
ਚਲ
ਮਨਦੀਪ, ਆ ਜਾਓ।
ਮਨਦੀਪ ਰਿਆ
ਅੱਜ ਕੱਟ ਚਲੋ ਦਵਾ।
ਵਧਾਈਆਂ।
ਕਟਾਓ, ਸੁਮਨ ਕੋ ਕਟਾ ਲਓ।
ਨਹੀਂ, ਤੂੰ ਆ ਸੋਨੇ, ਉਹਨੂੰ ਰਹਿਣ ਦੇ ਵਿਚਾਰੀ ਨੂੰ।
ਫਿਰ ਤੂੰ ਇੱਧਰ ਆ, ਤੂੰ ਇੱਧਰ
ਹੈ
ਤੁਸੀਂ ਕੈਮਰਾ ਫੜ ਲਓ।
ਆ।
ਹੈਂ, ਉਹ ਫੋਨ ਵੇਖਣ ਡਿਆ ਬਾਹਰ।
ਚੱਕ ਫੜੋ, ਹੱਥ ਲਵਾਓ ਉਹਦਾ, ਕੱਟ ਕੇ ਗਾਂਹ ਕਰਾਓ ਇਹਨੂੰ।
ਜਾਂ ਤੂੰ ਕੈਮਰਾ ਫੜ ਲੈ।
ਇਹਨੂੰ ਤਾਂ ਮੁੜ ਕੇ ਆ ਨਾ ਜਾਵੇ।
ਮਾਣ ਇੱਧਰ ਆ ਤੂੰ।
ਆਓ ਭਾਬੀ ਨੂੰ ਆਵੇ ਕਰ ਮਾੜਾ,
ਉਹ ਆ ਗਿਆ ਸੋਨੂੰ ਆ।
ਲਾ ਲਾ ਫੜ, ਫੜੀ ਕੈਮਰਾ।
ਮੂੰਹ ਨੰਗਾ ਕਰ ਮਾੜਾ ਜਿਹਾ, ਨਾਲ ਆ ਜਾ, ਭਾਬੀ ਨਾਲ ਕਰ ਲੈ।
ਹਾਂ ਮੈਂ ਸਮਝੇ ਫੜ।
ਇੱਧਰਲੇ ਬੰਨੇ ਹੋ ਅਰਮਾਨ, ਇੱਧਰ ਇੱਧਰ ਚਲ ਜਾਓ।
ਚੱਲ ਏਦਾਂ ਹੀ ਲਾ ਲਾ ਨਾਲ, ਕੋਈ ਗੱਲ ਨਹੀਂ।
ਚੱਲ ਏਦਾਂ ਹੱਥ ਲਵਾ ਕੇ ਲਵਾ।
ਬਾ ਮਾੜਾ ਜਿਹਾ ਕਰਕੇ ਨਾ।
ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਤੁਹਾਨੂੰ ਵੀ ਜੀ।
ਚਲੋ ਆ ਜਾਓ ਹੁਣ।
ਚੱਲ ਹਾਂ, ਬਾਕੀ ਉੱਥੇ ਜਾ ਕੇ ਕਰ ਲੈਂਦੇ ਆ।
Welcome Sultan Singh. ਇੱਦਾਂ ਇੱਦਾਂ ਦੀ ਮੈਂ ਤਾਂ ਹੀ ਕਹਿਣਾ ਜ਼ਿਆਦਾ ਮੈਨੂੰ ਵੀ ਪਤਾ ਵਾ।
ਆ ਜਾਓ ਭਾਜੀ, ਇੱਧਰ ਹੀ ਆ ਜਾਓ। ਸੋਨੇ ਆ ਜਾ ਤੂੰ ਉੱਧਰ ਹੀ ਆ ਜਾ।
ਲਓ ਜੀ, ਨਵੇਂ ਬੇਬੀ ਦੀ ਖੁਸ਼ੀ 'ਚ ਤਾਈ ਇੱਕ ਵੱਡੀ ਤਾਈ ਵੀ ਆ ਗਈ ਹੈ। ਕਿੱਦਾਂ ਲੱਗਾ ਬੇਬੀ?
ਬਹੁਤ ਸੋਹਣਾ, ਪਾਪਾ ਵਰਗਾ।
ਹੈ ਹਾਂ
ਆਪਣੇ ਪਾਪਾ ਵਰਗਾ, ਪਿੰਕ ਪਿੰਕ ਕਿਊਟ ਜਿਹਾ।
ਹਾਂ। ਇਹਦਾ ਭਲਵਾਨ ਹੋਣੀ ਤੁਰੇ ਫਿਰਦੇ ਢਿੱਲੇ ਢਿੱਲੇ।
ਆਹ ਤੇ ਭੂਆ ਵੀ ਆਈ, ਦੂਜੀ ਭੂਆ ਆਈ ਆ ਤੇ ਭਾਈਆ ਵੀ ਆ।
ਆਹੋ। ਇਧਰ ਭੂਆ ਆਈ, ਇੱਕ ਹੋਰ ਭੂਆ ਆ ਗਈ ਮੁੰਡੇ ਦੀ।
ਭੂਆ ਦੇ ਕਿਤੇ ਪੈਰ ਨੀ ਪਿੰਡੇ ਲੱਗਣ ਡੇ।
ਭੂਆ ਆਈ, ਭਰਾ ਭੈਣਾਂ ਆਈਆਂ।
ਸਾਨੂੰ ਚਾਅ ਇੰਨਾ ਕਿਤੇ ਸਾਨੂੰ ਬਾਬੇ ਨੇ ਸਾਨੂੰ ਦਿੱਤਾ ਨਿੱਕਾ ਜਿਹਾ ਕਾਕਾ ਧੀਆ।
ਹਾਂ ਹਾਂ
ਤੁਹਾਨੂੰ ਪਤਾ ਨਾ, ਆਨੰਦਪੁਰ ਆਪਾਂ ਸੁੱਖੀ ਨਹੀਂ ਸੁੱਖੀ ਬਾਬੇ ਬੁੱਢਣ ਸਾਹਿਬ ਤੇ ਸੁੱਖਣਾ ਲਾਉਣੀ ਆ।
ਹਾਂ। ਕੱਲ ਕੱਲ ਖਰੇ ਵੇਖਣ ਦੀ ਸੀ ਜਦ ਇਹ ਉਹ ਦਿੱਤਾ ਨੀ ਕਾਕਾ ਜਿਹਾ, ਤੇ ਉਹ ਕਹਿਣ ਡਈ ਆਵੇ ਦੀਦੀ ਨੇ ਦਿੱਤਾ ਸੀ ਤੇ ਵੇਖ ਲਾ ਕਰਮਾਂ ਵਾਲਾ ਈ।
ਹਾਂ ਹਾਂ, ਨਾਮ ਨਾਮ ਹੀ ਤੇਰੀ। ਸਾਲ ਬਾਅਦ ਵੇਲਾ ਹੋ ਗਿਆ।
ਹਾਂ, ਸਹੀ ਗੱਲ ਆ, ਬੜਾ ਕਰਮਾਂ ਵਾਲਾ ਸੀ, ਉਹ ਸਾਂਭਿਆ ਜੇ। ਤੇ ਹਾਂਜੀ, ਆ ਸਾਡੇ ਭਈਆ ਜੀ। ਹੋਰ ਭਾਜੀ ਠੀਕ ਠਾਕ? ਚਲੋ ਵਧੀਆ ਹੀ ਚਾਹੀਦਾ। ਸੁਮਨ ਕਿੱਦਾਂ, ਸੈੱਟ ਆ? ਏਦਾਂ ਤਰਨਪ੍ਰੀਤ ਕੌਰ, ਤੈਨੂੰ ਕਿੱਦਾਂ, ਠੀਕ ਆ? ਤੈਨੂੰ ਬੋਲਦੀ ਨਹੀਂ ਤੇ। ਇਧਰ ਮੁੰਡੇ ਦੀ ਮਾਮੀ ਹੈ, ਇੱਧਰ ਮੁੰਡੇ ਦੀ ਮਾਮੀ ਤੇ ਇੱਧਰ ਮੁੰਡੇ ਦੀ ਭੈਣ ਤੇ ਉਹ ਭਾ ਛੁੱਟਾ, ਇੱਕ ਆਹ ਭਾ ਛੁੱਟਾ, ਆਹ ਸਾਡਾ ਡਰੈਗਨ,
ਆਹੋ, ਨਿੱਕਾ ਡਰੈਗਨ ਆ ਗਿਆ।
ਉਹ ਨਿੱਕਾ ਡਰੈਗਨ ਆ ਗਿਆ। ਤੇ ਆਹ ਮੈਡਮ ਆ ਪਤਾ ਨਹੀਂ ਕਿਹੜੀ ਸਲਾਈ ਪਈਆਂ, ਪਤਾ ਨਹੀਂ ਕੀ ਕਰ ਦੇਣਾ ਨਾ।
ਇਹਨਾਂ ਨੇ ਅੰਤਰਵਾਦੀ ਕੋਈ ਕਰਨੀ, ਸਿੱਧਾ ਕੰਮ ਨਹੀਂ ਕਰਨਾ।
ਆਹੋ, ਇਹ ਬੈਲੈਂਸ ਕਰਨ ਡੀਆਂ ਮੇਜ਼ ਦਾ। ਹੈਂ, ਕੀ ਕਰਨ ਡਈ? ਚਾਹ ਨਾ ਡੋਲ ਜੇ।
ਚਾਹ ਪਹਿਲਾਂ ਡੋਲੀ।
ਚਾਹ ਹੋਣੀ ਹੈ ਤੇ ਮੇਰੇ ਖਿਆਲ ਜੇ।
ਪਹਿਲਾਂ ਵੀ ਡੋਲੀ ਆ ਉੱਥੇ।
ਹੈਂ,
ਅਲਮਾਰੀ ਲੱਗ ਡੋਲੀ।
ਕਿੰਨੇ ਡੋਲੀ?
ਆ
ਚੱਲ ਡੁੱਲ ਗਈ, ਡੁੱਲ ਗਈ। ਲੈ ਕਿੱਦਾਂ ਫੋਨ ਤੇ ਲੱਗੀਆਂ। ਤਾਈਆਂ ਚਾਚੀਆਂ ਆਈਆਂ ਨੀ, ਰਲ ਮਿਲ ਦੇਣ ਵਧਾਈਆਂ ਨੀ।
ਪੱਖਾ ਬੰਦ ਕਰ ਲੈਣਾ ਈ।
ਹੈਂ?
ਪੱਖਾ ਬੰਦ ਕਰ।
ਸੁਣਾ ਮੈਨੂੰ ਕੋਈ ਗੱਲ, ਕਿੱਦਾਂ ਫੀਲ ਹੋਣ ਡਿਆ ਅੱਜ?
ਹੈਂ? ਬੜਾ ਵਧੀਆ।
ਹੈਂ?
ਬੜਾ ਵਧੀਆ।
ਲੱਗੀਆਂ ਰੌਣਕਾਂ ਫੁੱਲ?
ਤੇ ਹੋਰ।
ਫੁੱਲ ਰੌਣਕਾਂ ਲੱਗੀਆਂ ਅੱਜ।
ਹਾਂ।
ਆਹ।
ਉਹਨਾਂ ਨੇ ਡੋਲੀ ਹੀ ਤਾਈ ਮਾਰ।
ਕੋਈ ਗੱਲ ਨੀ।
ਸ਼ਨੀਵਾਰ।
ਸ਼ਨੀਵਾਰ। ਹਾਂ।
ਗੁਰੂਵਾਰ ਐਤਵਾਰ ਹੋਇਆ ਸੀ, ਇਹ ਸ਼ਨੀਵਾਰ ਹੋਇਆ।
ਹਾਂ।
ਅਰਮਾਨ ਵੀ ਸ਼ਨੀਵਾਰ ਹੀ ਆ।
ਸ਼ਨੀਵਾਰ ਕਰਮਾਂ ਵਾਲਾ ਸਾਡੇ ਲਈ।
ਮੈਂ ਤਾਂ ਕਿਹਾ ਕਹਿੰਦੀ ਮੈਂ ਅੱਜ ਵਧੀਆ ਦਿਨ ਕਰਮਾਂ ਵਾਲਾ ਚੜਿਆ।
ਆਹ।
ਦਸ ਸਾਲ ਬਾਅਦ ਇਹ ਦਿਨ ਚੜਿਆ ਸਾਡੇ ਤੇ, ਕਿੱਡਾ ਵੱਡਾ ਦਿਨ ਚੜਿਆ।
ਆਹ। ਸਹੀ ਗੱਲ ਹੈ।
ਸਵੇਰੇ ਤੇ ਇੱਕ ਵਾਰੀ ਅਹ, ਤੂੰ ਸੋ ਮੰਨੇ ਨਾ ਮੰਨੋ, ਮੇਰੇ ਤਾਂ ਧਰਤੀ ਨਿਕਲ ਗਈ ਪੈਰਾਂ ਥੱਲੇ।
ਹੂੰ।
ਚੋਰ ਮੈਂ ਫਿਰ ਤੋਂ ਰਾਹ ਮੈਨੂੰ ਮੰਨੂ ਪਵੇ, ਤੇਰਾ ਬਲੱਡ ਪ੍ਰੈਸ਼ਰ ਵੱਧ ਜਾਣਾ ਈ।
ਏਦਾਂ ਹੀ ਹੁੰਦਾ ਵਾ ਕਿ। ਹੂੰ।
ਬਹਿ ਜਾ ਦੀਦੀ। ਨਹੀਂ, ਉਹਨੂੰ ਤੇ ਲੈ ਗਏ ਸੁਮਨ ਨੂੰ। ਮੇਰੇ ਤੇ ਜ- ਕੰਧ ਹੀ ਇੱਧਰ ਨੂੰ ਇੱਧਰ। ਫਿਰ ਉਹ ਆਇਆ ਡਾਕਟਰ ਜਿਹਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿੱਦਾਂ ਦਾ? ਆਂਦੇ ਬੈਠੋ, ਘਬਰਾਓ ਨਾ, ਠੀਕ ਆ।
ਹੁੰਦਾ ਹੀ ਆ, ਖੁਸ਼ੀ ਤੇ ਫਿਰ ਹੁੰਦੀ ਹੈ। ਖੁਸ਼ੀ ਵੀ ਸਾਂਭਣੀ ਬੜੀ ਔਖੀ ਹੈ।
ਆਈਏ ਜੇ ਆਈ ਆਈਏ ਜੇ ਉੱਥੇ ਹੀ ਕਿਤੇ
ਖੁਸ਼ੀ ਸਾਂਭਣੀ ਬੜੀ ਔਖੀ।
ਖੁਸ਼ੀ ਵੀ ਸਾਂਭਣੀ ਬੜੀ ਔਖੀ।
ਹਾਂ, ਗਮੀ 'ਚ ਸੋਨੂੰ ਕਈ ਲੋਕੀ ਗਾਲਾਂ ਲਾ
ਮਨਜੋਤ ਮੈਂ ਰੋਟੀ ਪਕਾਉਣ
ਹੂੰ ਹੂੰ
ਲੈਂਦੇ, ਕਈ ਕੁਛ ਕਰ ਲਈਦਾ ਨਾ, ਉਹ
ਤੇ ਮਨਜੋਤ ਕਹਿੰਦੇ
ਹੂੰ।
ਤੇ ਖੁਸ਼ੀ ਜ਼ਿਆਦਾ ਜਦੋਂ ਹੋ ਜੇ ਉਦੋਂ ਉਹ ਮੁਸ਼ਕਲ ਹੋ ਜਾਂਦਾ ਕੰਮ।
ਫੋਨ ਆਇਆ ਵਾ ਤੇ ਉਹਨੂੰ ਅੰਦਰ ਲੈ ਗਿਆ। ਮੈਂ ਕਿਹਾ ਬੜੀਆਂ ਰੋਟੀਆਂ
ਖੁਸ਼ੀ ਸਾਂਭਣੀ ਔਖੀ
ਹਾਂ, ਖੁਸ਼ੀ
ਇੰਨੀਆਂ, ਮਾਸੀ ਚੱਲੀਏ।
ਹੂੰ।
ਸਾਂਭਣੀ ਔਖੀ ਹੋ ਜਾਂਦੀ ਬਹੁਤ ਜ਼ਿਆਦਾ।
ਮਾਸੀ ਕਹਿੰਦੇ ਵੀਹ ਰੋਟੀਆਂ ਤੇ ਪਏ ਘੱਟ ਤੋਂ ਘੱਟ ਤੀਹ ਤੇ ਫੜ ਰੋਟੀਆਂ।
ਹੂੰ।
ਤੇ ਮੈਂ ਹੁਣ ਮੈਂ ਹੁਣ ਕੋਈ ਗੱਲ ਨੀ, ਜਿੰਨੀਆਂ ਹੈਗੀਆਂ ਸੱਬੀ ਸਤਾਈ ਪੱਕੀਆਂ ਹੀ, ਮੈਂ ਇੰਨੀਆਂ ਹੀ ਪੈਕ ਕਰੋ ਤੇ ਦੌੜ ਗਏ।
ਆਹ। ਆਹੋ। ਸੁੱਖ ਨਾਲ ਵਾਹਵਾ ਜਾਣੇ ਫਿਰ ਹੋ ਗਏ, ਜਦੋਂ ਪਤਾ ਲੱਗ ਗਿਆ ਫਿਰ ਬਾਹਰ ਦਾ ਫਿਰ ਰੱਜ ਰੱਜ
ਹਾਂ।
ਹੂੰ, ਰੋਟੀਆਂ ਮਿੰਟ ਨਹੀਂ ਲੱਗਾ ਮੁੜ ਕੇ।
ਖਾਧੀ। ਫਿਰ ਮਿੰਟ ਨਹੀਂ ਲੱਗਾ।
ਆਹ।
ਪਹਿਲਾਂ ਨਹੀਂ ਸੀ ਭੁੱਖ ਲੱਗਣ ਦੀ, ਮੁੜ ਕੇ ਰੋਟੀਆਂ ਇਦਾਂ ਗਈਆਂ। ਇਹ ਸਾਡੀ ਮੰਤੋ, ਮੰਤੋ ਆਉਂਦੀ ਮੰਤੋ। ਦੋ ਭਾ ਉਹ ਬੈਠੇ। ਇਹ ਆ ਜੀ ਕਾਕੇ ਦੇ ਦਾੜੀਆਂ ਵਾਲੇ ਭਰਾ। ਇਹਨਾਂ ਤੋਂ ਸਭ ਤੋਂ ਛੋਟਾ ਆ, ਇਹ ਵੱਡੇ ਆ। ਤੇ ਇਹਨਾਂ ਸਾਰਿਆਂ ਤੋਂ ਛੋਟਾ ਹੁਣ ਆ ਗਿਆ ਇਹਨਾਂ ਨੂੰ ਸਤਾਉਣ। ਤੇ ਹੁਣ ਵੇਖੋ ਕੀ ਕੀ ਡਿਮਾਂਡਾਂ ਰੱਖਦਾ ਇਹਨਾਂ ਦੇ ਗਾੜੀ। ਬਾਕੀ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਤੁਹਾਡਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜਿਹੜੀ ਤੁਸੀਂ ਸਾਨੂੰ ਖੁਸ਼ੀ ਦਿੱਤੀ ਕਿ ਨਹੀਂ।
ਬਹੁਤ ਵਧੀਆ ਆ।
ਹਾਂ। ਹੋਰ ਰਾਜਦੀਪ ਕੀ ਕਹਿਣਾ ਚਾਹੇਗਾ ਆਪਣੇ ਵੀਰ ਬਾਰੇ?
ਇਹ ਖੁਸ਼ੀ ਬੜੀ ਸਾਨੂੰ, ਛੋਟਾ ਆ, ਛੋਟਾ ਆ ਸਾਰਿਆਂ ਤੋਂ ਵਧੀਆ।
ਹੈਂ?
ਹੁਣ ਜਾਵਾਂਗੇ ਬਾਹਰ, ਭੇਜਿਆ ਕਰਾਂਗੇ ਸਮਾਨ।
ਹਾਂ। ਆਹੋ। ਆਹੋ। ਉਹਨੇ ਆਪ ਹੀ ਮੰਗ ਲਿਆ ਕਰਨਾ, ਆਹ ਭੇਜੋ ਤੇ ਉਹ ਭੇਜੋ।
ਆ।
ਇਹ ਸਾਡੀਆਂ ਦੇਵੀਆਂ, ਇਹ ਦੇਵੀਆਂ ਪਤਾ ਨਹੀਂ ਕਿੱਧਰ ਲੈਣ ਬਣਾਈ ਹੈ। ਦੇਵੀਓ ਕਿੱਧਰ ਚੱਲੀਆਂ ਜੇ? ਹੈਂ ਦੇਵੀਓ, ਕਿੱਧਰ ਤਿਆਰੀਆਂ ਕੀਤੀਆਂ ਜੇ?
ਇੱਥੇ ਲਓ। ਥੱਲੇ ਵੇਖ ਚੱਲੀ।
ਥੱਲੇ ਕੀ ਹੈ?
ਨਰਸ ਦੇਖਣ ਚੱਲੇ।
ਕੀ ਵੇਖਣ?
ਨਰਸ ਆਉਣ ਲੱਗੀ ਆ, ਦੇਖਣ ਲੱਗੀ ਆ। ਰੋਟੀ ਵੀ ਆ ਕੇ
ਉਹ ਮਾਰ ਟੀਕਾ ਵੀ ਲਾ ਦੇਣਾ ਤੁਹਾਨੂੰ।
ਓਏ, ਕਿ ਇੱਕ ਮੁੰਡੇ ਨੂੰ ਟੀਕਾ ਨੀ ਲੱਗ ਗਈ ਜਿਹੜੇ ਇੱਥੇ ਘੁੰਮਣ ਡੇ ਸੀਗੇ।
ਹੋਰ ਟੀਕਾ ਲਾ ਦਿੰਦੇ ਹੈਗੇ, ਤੁਹਾਡੇ ਵੀ ਲਾ ਦੇਣਾ।
ਜਾ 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 ਕੇ ਤੂੰ ਟੀਕਾ ਲਾ।
ਚਲੋ ਚੰਗਾ ਜੀ, ਮਿਲਦੇ ਆ ਕਿਸੇ ਅਗਲੇ ਵਲੌਗ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ। ਮੁੰਡੇ ਦਾ ਤਾਇਆ ਵੀ ਆ ਗਿਆ ਜੇ। ਤਾਇਆ ਡੱਬੇ ਢੋਈ ਜਾਣ ਡਿਆ ਸਵੇਰ ਦਾ। ਕਿਉਂ ਤਾਇਆ? ਤਾਏ ਦੀ ਤੇ ਛੋਟੇ ਵੀਰ ਦੀ ਡਿਊਟੀ ਲੱਗੀ ਡੱਬੇ ਢੋਣ ਦੀ। ਓਕੇ ਜੀ, ਬਾਏ, ਧੰਨਵਾਦ, ਸ਼ੁਕਰੀਆ।